ਜੈਕਾਰਾ ਏ ਸੁਨਹਿਰੀ ਨੇਤਰ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਏ ਸੁਨਹਿਰੀ ਨੇਤਰ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਕਾਲ ਭੈਰਵ ਬਾਬਾ ਕੀ
ਜੈ।
ਸ਼ੁਭ ਜੀ, ਅੱਜ ਭੈਰੋ ਬਾਬਾ ਦਾ ਜਨਮ ਦਿਨ ਆ ਤੇ ਕਾਲ ਭੈਰੋ ਮੰਦਿਰ ਦੇ ਵਿੱਚ ਭੰਡਾਰਾ ਰੱਖਿਆ ਗਿਆ, ਸੰਕੀਰਤਨ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਤਮਾਮ ਸਾਰੇ ਪ੍ਰਬੰਧਕ ਸਾਹਿਬਾਨਾਂ ਨੂੰ। ਸ਼੍ਰੀ ਕਾਲ ਭੈਰਵ ਮੰਦਿਰ ਤੋਤਾ ਪੁਰੀ ਰੋਡ ਵਿਖੇ ਅੱਜ ਖੜੇ ਹੈ ਔਰ ਬੜੇ ਧੂਮ-ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਲ ਭੈਰਵ ਅਸ਼ਟਮੀ ਬੜੇ ਜ਼ੋਰਦਾਰ ਤਰੀਕੇ ਨਾਲ ਸਾਰੀ ਸੰਸਥਾ ਨੇ ਮਨਾਈ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਕਾਮਨਾ ਕਰਦਾ ਕਾਲ ਭੈਰਵ ਬਾਬਾ ਜੀ ਦੇ ਅੱਗੇ ਕਿ ਸਾਡੀ ਮੰਡਲੀ ਤੇ ਹਮੇਸ਼ਾ ਆਪਣਾ ਆਸ਼ੀਰਵਾਦ ਰੱਖਣ, ਸਮੂਹ ਸਾਡੇ ਹਲਕੇ ਦੇ ਸਾਥੀਆਂ ਤੇ ਆਪਣਾ ਆਸ਼ੀਰਵਾਦ ਰੱਖਣ, ਸਾਰੇ ਭਗਤ ਜਨ ਉਰੋਂ ਜਿਹੜੀ ਵੀ ਮੁਰਾਦਾਂ ਮੰਗਣ ਆਏ ਹੈ, ਉਹ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਹੋਣ, ਸਾਰੇ ਜਣੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਪ੍ਰਧਾਨ ਜੀ, ਕੀ ਨਾਮ ਹੈ?
ਸੰਜੀਵ ਗਾਂਧੀ।
ਅੱਜ ਭੈਰੋ ਅਸ਼ਟਮੀ ਆ, ਮੰਦਿਰ ਦੇ ਵਿੱਚ ਭੰਡਾਰਾ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਭੈਰੋ ਅਸ਼ਟਮੀ ਬਾਬੇ ਦਾ ਜਨਮ ਦਿਨ ਹੁੰਦਾ, ਕਾਲ ਭੈਰੋ ਬਾਬੇ ਦਾ ਜਨਮ ਦਿਨ ਆ। ਇਹ ਸ਼੍ਰੀ ਭੈਰੋ ਸੰਕੀਰਤਨ ਮੰਡਲੀ ਵੱਲੋਂ ਆਏ ਸਾਲ ਸਾਲਾਨਾ ਵਿਸ਼ਾਲ ਇੱਕ ਭੰਡਾਰਾ ਕੀਤਾ ਜਾਂਦਾ ਹੈ ਤੇ ਜਿਸ ਦੇ ਵਿੱਚ ਸੰਗਤ ਹੁੰਮ ਹੁਮਾ ਕੇ ਭੰਡਾਰੇ ਦਾ ਪ੍ਰਸ਼ਾਦ ਛਕਦੀ ਹੈ, ਬਾਬੇ ਦੀ ਜੈ ਜੈਕਾਰ ਕਰਦੀ ਹੈ ਤੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਾਬੇ ਦਾ ਅਖੰਡ ਦੀਵਾ ਚੱਲਦਾ ਹੈ, ਮਹਾਮਾਈ ਕਾਲਕਾ ਦੀ ਅਖੰਡ ਜੋਤ ਚੱਲਦੀ ਹੈ। ਜੋ ਵੀ ਭਗਤ ਸ਼ਰਧਾ ਦੇ ਨਾਲ ਮਹਾਮਾਈ ਦੇ ਬਾਬਾ ਕਾਲ ਭੈਰਵ ਚਰਨਾਂ 'ਚ ਸ਼ੀਸ਼ ਨਿਵਾਉਂਦਾ ਹੈ, ਉਹ ਆਪਣੀਆਂ ਮੁਰਾਦਾਂ ਪੂਰੀਆਂ ਕਰਦਾ ਹੈ।
ਕੀ ਨਾਮ ਹੈ ਜੀ?
ਵਿਜੇ ਵਰਮਾ ਜੀ।
ਅੱਜ ਆਪਣਾ ਸ਼੍ਰੀ ਕਾਲ ਭੈਰਵ ਮੰਦਿਰ ਦੇ ਵਿੱਚ ਭੰਡਾਰਾ ਰੱਖਿਆ ਗਿਆ ਵਾ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਕਾਲ ਭੈਰਵ ਅਸ਼ਟਮੀ ਤੇ ਬਾਬਾ ਭੈਰੋ ਜੀ ਦਾ ਜਨਮ ਦਿਨ ਹੈ ਜੀ। ਸੋ ਸਾਡੀ ਭੈਰੋ ਸੰਕੀਰਤਨ ਮੰਡਲੀ, ਜੋ ਕਿ ਸ੍ਰੀ ਕਾਲ ਭੈਰਵ ਮੰਦਿਰ ਦੇ ਸੰਚਾਲਕ ਹੈ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਬਾਬਾ ਜੀ ਦਾ ਭੰਡਾਰਾ ਹੈ ਉਰੇ। ਔਰ ਅਸੀਂ ਸਾਰੀ ਸੰਗਤ ਨੂੰ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਕਿ ਬਿਲਕੁਲ ਭੰਡਾਰੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਭੰਡਾਰਾ ਛਕੋ ਤੇ ਆਪਣਾ ਜੀਵਨ ਸਫਲ ਬਣਾਓ। ਉਸ ਤੋਂ ਬਾਅਦ ਅਸੀਂ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਦੇ ਹਾਂ ਕਿ ਮੰਦਿਰ ਦੀ ਜੋ ਵੀ ਉਸਾਰੀ ਦਾ ਕੰਮ ਚੱਲਿਆ, ਉਹਦੇ ਵਿੱਚ ਵੀ ਯੋਗਦਾਨ ਦਿਓ ਸਾਰੇ ਜਾਣੇ। ਔਰ ਜੋ ਮੰਦਿਰ ਦੇ ਵਿੱਚੋਂ ਕਈ ਪੁੰਨ ਦੇ ਕੰਮ ਵੀ ਹੋ ਰਹੇ ਨੇ, ਇੱਥੋਂ ਇੱਕ ਡੰਡਵਤ ਯਾਤਰਾ ਜੋ ਕਿ ਹਰ ਮਹੀਨੇ ਇਸ ਮੰਦਿਰ ਦੇ ਵਿੱਚੋਂ ਸ਼੍ਰੀ ਸਿੱਧਪੀਠ ਮਾਤਾ ਨੈਣਾ ਦੇਵੀ ਮੰਦਿਰ ਕੱਕੜਵਾਲ ਰੋਡ ਧੂਰੀ ਵਿਖੇ ਜਾਂਦੀ ਹੈ, ਉਹ ਵੀ ਅਸੀਂ ਹਰ ਸਾਲ ਹਰ ਮਹੀਨੇ ਉਰੋਂ ਲੈ ਕੇ ਜਾਂਦੇ ਹਾਂ ਜੀ। ਸੋ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਬਾਬਾ ਜੀ ਦੇ ਇਸ ਦਰਬਾਰ ਤੇ ਪਹੁੰਚੋ ਤੇ ਬਾਬਾ ਜੀ ਦਾ ਭੰਡਾਰਾ ਛਕ ਕੇ ਆਪਣਾ ਜੀਵਨ ਸਫਲ।
ਇੱਥੇ ਕੋਈ ਆਪਣਾ ਕੀਰਤਨ ਵਗੈਰਾ ਵੀ ਹੁੰਦੇ ਨੇ?
ਹਾਂਜੀ, ਹਾਂਜੀ, ਬਿਲਕੁਲ ਜੀ। ਸਾਡੀ ਕਾਲ ਭੈਰੋ ਜੋ ਸੰਕੀਰਤਨ ਮੰਡਲੀ ਹੈ ਜੀ, ਉਹ ਮਾਤਾ ਜੀ ਦੀ ਇਹ ਜਾਗਰਣ ਔਰ ਮਾਤਾ ਜੀ ਦਾ ਚੌਂਕੀਆਂ ਵੀ ਕਰਵਾਉਂਦੀ ਹੈ, ਕਰਦੀ ਹੈ। ਔਰ ਇੱਥੇ ਵੀ ਸਾਡੇ ਮਤਲਬ ਕੋਈ ਵੀ ਅਗਰ ਕੋਈ ਪ੍ਰੋਗਰਾਮ ਹੁੰਦਾ ਹੈ, ਉਸ ਦੇ ਅਕੋਰਡਿੰਗ ਉਰੇ ਕੋਈ ਵੀ ਮਾਤਾ ਜੀ ਦਾ ਜੋ ਜਾਗਰਣ ਹੈ ਜਾਂ ਚੌਂਕੀਆਂ ਨੇ, ਉਹ ਵੀ ਹੁੰਦੀਆਂ ਰਹਿੰਦੀਆਂ ਨੇ। ਜਿਵੇਂ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੁਝ ਜੋ ਲੇਡੀਜ਼ ਸਾਡੀ ਇੱਕ ਮੰਡਲੀ ਹੈ, ਉਹ ਵੀ ਅੱਜ ਬਾਬਾ ਜੀ ਦਾ ਗੁਣਗਾਨ ਕਰਨ ਲੱਗੇ ਹੋਏ ਨੇ। ਬਿਲਕੁਲ ਪਿੱਛੇ ਤੁਸੀਂ ਸਾਡੇ ਉਹਨਾਂ ਦਾ ਸਾਊਂਡ ਸੁਣ ਰਹੇ ਹੋ। ਸੋ ਇਸ ਤਰ੍ਹਾਂ ਇਹ ਰਲ ਮਿਲ ਕੇ ਸਾਰੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ।
ਹੋਰ ਕੀ ਕਹਿਣਾ ਚਾਹੋਗੇ ਭਗਤਾਂ ਨੂੰ?
ਬਸ ਜੀ, ਹੁਣ ਤਾਂ ਇਹੀ ਕਹਿ ਰਿਹਾ ਵੀ ਸਾਰੇ ਸੰਗਤ ਨੂੰ ਇਹੀ ਬੇਨਤੀ ਹੈ ਕਿ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਵਿਹਲੇ ਹੋ ਕੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਆ ਕੇ ਬਾਬਾ ਜੀ ਦਾ ਭੰਡਾਰਾ ਛਕੋ ਤੇ ਆਪਣਾ ਜੀਵਨ ਸਫਲ ਕਰੋ।